ਤਨਰਾ ਅਹਿਮੀਆ ਤਰਫੋਂ ਉਹਨਾਂ ਵੱਲੋਂ ਅਮਨਾ ਗਰੂ ਥੋੜੇ ਲਈ 11 ਅਮਨਾ ਗਰੂ ਸਾਰਾ ਉਹ ਹੀ ਬੋਲ ਰਿਹਾ ਪਿਆਰ ਪਿਆਰ ਨੂੰ ਪਤਾ ਹੀ ਹੈ ਨਾ ਪਰ ਅਮਨੇ ਦਾ ਤੇ ਅਮਰਤ ਦਾ ਬਹੁਤ ਵੱਡਾ ਧੰਨਵਾਦ ਹੈ ਆਓ ਵੀਰਾਂ ਵੀਡੀਓ ਬਣਾਉਣ ਲੱਗੇ ਵੀਡੀਓ ਬਣਾਉਣ ਲੱਗੇ ਨਹੀਂ ਨਹੀਂ ਮੈਂ ਤਾਂ ਇਹਦਾ ਉਹ ਟੂਰਨਾਮੈਂਟ ਦੇ ਇਹ ਮੇਰਾ ਵੱਡਾ ਭਰਾ ਹੈ ਹਨੀ ਅਨਸਰ ਮੈਚ ਸ਼ੁਰੂ ਕਰੀਏ ਧੰਨਵਾਦ ਹੈ ਕਹਿੰਦੇ ਅਮਣਾ ਗੁਰੂ ਸਰ ਉੱਥੇ ਅਮਰਤ ਸਾਡਾ ਬਹੁਤ ਪਿਆਰਾ ਵੀਰ ਹੈ ਨਾਲ ਹੰਨੀ ਬਾਈ ਹਣੀ ਔਰ ਨਾਲ ਗੋਰਾ ਫੌਜੀ ਹੈ ਸਾਡੇ ਵੀਰ ਨੇ ਪ੍ਰਮਾਤਮਾ ਸਾਡੇ ਭਰਾਵਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਵੀਰ ਨੇ ਵਾਹਿਗੁਰੂ ਚੜ੍ਹਦੀ ਕਲਾ ਰੱਖੀ ਹਮੇਸ਼ਾ ਸਾਡੇ ਵੀਰਾਂ ਨੂੰ ਕਿਉਂਕਿ ਬਲੂਡ ਦੀ ਟੀਮ ਦੇ ਲਈ ਬਹੁਤ ਵੱਡੀ ਸਪੋਰਟ ਹੁੰਦੀ ਸਾਡੇ ਭਰਾਵਾਂ ਦੀ ਆਪਣਾ ਫਰਜ਼ ਵੀ ਬਣਦਾ ਵੀ ਨਵੇਂ ਮੁੰਡੇ ਆਪਾਂ ਨੂੰ ਐਪਰੀਸ਼ੀਏ ਉਹਨਾਂ ਨੂੰ ਹੌਸਲਾ ਦੇਈਏ ਅੱਗੇ ਆਉਣਗੇ ਦੁਨੀਆ ਦੇ ਵਿੱਚ ਗੱਲਾਂ ਹੋਣਗੀਆਂ ਮੈਂ ਬੇਨਤੀ ਕਰਦਾ ਵੀਰਾ ਜੀ ਕਰੀਏ ਵਾ ਸ਼ੁਰੂ ਲਓ ਸਾਹਮਣੇ ਕਬੱਡੀ ਪੈ ਗਈ ਓਏ ਕਿ ਅੱਲਾਹ ਦੇ ਨਾਲ ਕਰਦਾ ਗੱਲਾਂ ਸੋਹਣੀ ਸਿਹਤ ਪਈ ਹੁੰਦੀ ਹੈ ਜਿੱਥੇ ਜਾਂਦਾ ਸਾਜੀ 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 ਹੁੰਦੀ ਹੈ ਪਹਿਲੀ ਰੇਡ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਸ਼ਕਰਪੁਰਿਆ ਤੇ ਹਾਕਮ ਵਾਲੀਆ ਜੱਗੋ ਪਹਿਲੀ ਤੇ ਪਹਿਲਾ ਮੁਕਾਬਲਾ ਕਰਦਾ ਹੈ ਨੰਬਰ ਰੇਡਰ ਦਾ ਹੈ ਵੀ ਜਿਹੜਾ ਪਹਿਲਾ ਕਰ ਗਿਆ ਬਾਹਰ ਉਹ ਬਣਦਾ ਜੇਤੂ ਮੇਲੇ ਦਾ ਅਣਖ ਦਵਾਉਂਦੀ ਜਿੱਤਾਂ ਦਾ ਵਾਹ ਰਾਜਾ ਰਾਜਾ ਚੋਲੇ ਦਾ ਅਣਖ ਦਵਾਉਂਦੀ ਜਿੱਤਾਂ ਦਾ ਵਾਹ ਰਾਜੇ ਖੇਲੇ ਦਾ ਆ ਕਹਿੰਦੇ ਮੂਰੀਆ ਇਸ ਵੇਲੇ ਆਹ ਸਿਸਰ ਵਾਲਾ ਨੌਜਵਾਨ ਕਬੱਡੀ ਪੌਂਡ ਦੇ ਲਈ ਵਧਿਆ ਹੋਇਆ ਆ ਚਾਰੇ ਕਹਿੰਦੇ ਤਿਆਰ ਵਰ ਤਿਆਰ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ ਉਧਰ ਕਹਿੰਦੇ ਵੀ ਤਰਨੀ ਸਾਡਾ ਵੀਰ ਹੈ ਕਹਿੰਦੇ ਮਰੀਲਾ ਤੋਂ ਉਹਨਾਂ ਵੱਲੋਂ ਆਹ ਰੇਡ ਤੇ ਕਹਿੰਦੇ 500 ਦਿੱਤਾ ਜਾਵੇਗਾ ਚਰਨੀ ਮਰੀਲਾ ਵੱਲੋਂ ਇੱਥੇ ਅਮਰਤੋੜੀ ਵੀਰ ਨੇ ਨਾਲ ਕਦੇ ਮਣੀ ਗੋਰਾ ਫੌਜੀ ਤੇ ਆਪਣਾ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਵਾ ਉਹਨੇ ਸਾਡੀ ਜ਼ਿੰਦਗੀ ਦਾ ਅੱਜ ਕਹਿੰਦੇ ਸੰਘੇੜੇ ਪਿੰਡ ਦੇ ਵਿੱਚ ਉਹ ਚੋਟੀ ਦੇ ਮੁਕਾਬਲੇ ਉਹ ਕਾਲੇ ਸ਼ਾਜੀ ਆ ਗਿਆ ਸ਼ਾਹਿਆਦ ਅਲੀ ਕਹਿੰਦੇ ਮੇਰੇ ਵੀਰੇ ਮੁੰਡਾ ਗੁਜਰਾ ਦਾ ਲਗਾਤਾਰ 2 ਦਿਨ ਹੋ ਗਏ ਬੈਟਸਮੈਨ ਦਾ ਆ ਰਿਹਾ ਅੱਜ 41 41000 ਦਾ ਬੈਸਟ ਕੌਣ ਬਣਦਾ ਕਾਂਗੇ ਵਾਲਾ ਬਾਪੂ ਚੰਨਣ ਸਿੰਘ ਦਾ ਪੋਤਰਾ ਕਬੱਡੀ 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 ਮੁਕਾਬਲਾ ਸਖਤ ਹੈ ਬੂਰੇ ਹੋ ਗਿਆ ਇੱਕ ਪਾਸੇ ਸ਼ਾਜੀ ਤੇ ਦੂਸਰੇ ਪਾਸੇ ਗੁਰਵਿੰਦਰ ਆ ਗਿਆ ਸ਼ਾਜੀ ਮੂਸਪਰੇ ਪਹੁੰਚਦੀ ਕਰ ਦਿਓ ਗਰਾਊਂਡ ਦੇ ਵਿੱਚ ਭਾਨੀ ਨੂੰ ਮੇਰੀ ਬੇਨਤੀ ਹੈ ਅਮਰੀਕ ਜਸ਼ਨ ਆ ਗਿਆ ਆਓ ਸਾਹਮਣੇ ਕਹਿੰਦੇ ਜਸ਼ਨ ਦੀ ਕਬੱਡੀ ਪੈ ਰਹੀ ਹੈ ਮੇਰੇ ਮਿੱਤਰੋ ਇਹ ਕਹਿੰਦੇ ਜਸ਼ਨ ਹੈ ਔਰ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਰਵਣ ਕਹਿੰਦੇ ਕੁੱਤਵਾ ਬਾਂਹੜੀਆਂ ਵਾਲਾ ਵੀਰ ਬਦੂ ਹਸਰੇ ਹੋਣੀ ਗੱਗੀ ਸਰਪੰਚ ਝਮਟ ਵਿਸ਼ੇਸ਼ ਤੌਰ ਤੇ ਧੰਨਵਾਦ ਆਓ ਕਹਿੰਦੇ ਵੱਡੇ ਪਿਆਰ ਤੇ ਸਤਿਕਾਰ ਚਰਨੀ ਟੁੰਗਾ ਹੀੜੀ ਉਹਨਾਂ ਵੱਲੋਂ ਕਹਿੰਦੇ ਆਹ ਰੇਡ ਦੇ ਉੱਪਰ 500 ਦੰਪਾ ਜਾਵੇਗਾ ਪੈਸੇ ਨਾਲ ਦੀ ਨਾਲ ਲੈ ਜਿਓ ਵੀਰ ਬੜਗੇ ਪੈਸੇ ਨਾਲ ਦੀ ਨਾਲ ਵੀਰਾ ਬੜਗੇ ਲੈ ਜਿਓ ਓਏ ਕਬੱਡੀ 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 ਕਾਲੇ ਦੇਖ ਸਾਹਮਣੇ ਓ ਜਸ਼ਨ ਭੱਜ ਗਿਆ ਤੇ ਅੰਮਾ ਆ ਗਿਆ ਮੇਰੇ ਵੀਰੋ ਸੁਰਸਿੰਘ ਪਿੰਡ ਪਲਵਾਨਾਂ ਦਾ ਸੂਰ ਵੀਰ ਜਵਾਨਾਂ ਦਾ ਆਹ ਕਿੰਨੇ ਰਮਣੇ ਦਾ ਚਿਹਤਾ ਮੇਰੇ ਵੀਰੋ ਗਤਵਾ ਬਾਂਹਮੜੀਆਂ ਵਾਲੇ ਦਾ ਇੱਕ ਪਾਸੇ ਯੱਗੂ ਲੱਗਾ ਹੋਇਆ ਹੈ ਹਾਕਮ ਵਾਲਾ ਪਿੰਡਾ ਮੁੰਨਾ ਮਾਨਸਾ ਵੱਲਦਾ ਦੂਸਰੇ ਪਾਸੇ ਘਾਂਗੇ ਵਾਲਾ ਮੁੰਨਾ ਫਾਜ਼ਲ ਕਾ ਦੇ ਇਲਾਕੇ ਦਾ ਪਰ ਸਾਹਮਣੇ ਅੰਬਾ ਭੱਜ ਗਿਆ ਅਮਰੀਕਪੂਰੀ ਆ ਗਿਆ ਮਹੱਤਬ ਸਿੰਘ ਜੀ ਸਾਡੇ ਵਿੱਕੀ ਮਹੱਤਬ ਜੀ ਕਹਿੰਦੇ ਵੀ ਜਿਹੜੇ ਪਾਸੇ ਮਰਜੀ ਹੁਣ ਜੱਸਾ ਲੱਗ ਜੇ ਪਹਿਲਾ ਜੱਸਾ ਲੱਗ ਗਿਆ ਉਧਰ ਕਹਿੰਦੇ ਦਿਲਪ੍ਰੀਤ ਬੱਬਲੂ ਜੀ ਵੀਰ ਨੇ ਉਹ ਕਹਿੰਦੇ 1100 ਦੇਵਾਂਗੇ ਇਹ ਜਫਾ ਲੱਗ ਗਿਆ ਤੇ 1100 ਲੰਪਾ ਜਾਵੇਗਾ ਜਿਹੜੇ ਪਾਸੇ ਮਰਜੀ ਪਹਿਲਾ ਜਫਾ ਲੱਗ ਗਿਆ ਤੇ 1100 ਦਿੱਤਾ ਜਾਵੇਗਾ ਲੈ ਵੀ ਕਾਲਿਆ ਨੌਜੋਨ ਰਾਣਾ ਕਹਿੰਦਾ ਹੋਲਡ ਕਰ ਦਿਓ ਰੀਪਲੇ ਦੇ ਦਿਓ ਆਹ ਸਾਹਮਣੇ ਕਹਿੰਦੇ ਸ਼ਾਂਜੀ ਸ਼ਖੇਪੁਰੀਆ ਟੈਲੀਵਿਜ਼ਨ ਦੇ ਪਰਦੇਆਂ 'ਚ ਫੇਰ ਕਿ ਮੌਕਾ ਆ ਕਬੱਡੀ ਪਾਉਣ ਦੇ ਲਈ ਨੌਜਾਨ ਸ਼ਕਰਪਰੀਆ ਸ਼ਹਿਜ਼ਾਦ ਅਲੀ 14 ਜਨਵਰੀ ਦੇ ਸੱਦੇ ਵੀ ਲਾ ਰਿਹਾ ਹੈ ਯਾਨਤ ਕਬੱਡੀ ਕਲੱਬ ਵਾਲੇ ਕਹਿੰਦੇ ਜੱਸੀ ਦਾ ਚਿਹਤਾ ਹੈ ਸਰਵੇ ਪੈਲ ਦੀ ਮਾਣ ਹੈ ਆ ਮੁੰਡੇ ਦੀ ਖੇਡ ਦੇ ਉੱਪਰ ਮੁੰਡਾ ਗੁਜਰਾ ਦਾ ਪਦ ਪਦ ਕਬੱਡੀਆਂ ਪਾ ਰਿਹਾ ਹੈ ਲੈ ਵੀ ਚੱਕੋ ਮੁੰਡਾ ਮਾਨਸਾ ਮਲਵਾਇਆ ਹਾਕਮ ਵਾਲਿਆ ਹਾਕ ਮਾਲੀਆ ਜੱਗੂ ਤੇ ਸ਼ਾਜੀ ਬੱਲੇ ਬੱਲੇ ਟੱਕਰ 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 ਸਿਰੇ ਦੀ ਆਉ ਜਾਂਦਾ ਸ਼ਾਜੀ ਹਵਾ ਦੇ ਨਾਲ ਗੱਲਾਂ ਕਰਦਾ ਆਉ ਜਾਂਦਾ ਸ਼ਾਜੀ ਪੂਰੀਆਂ ਆ ਗਿਆ ਅਮਰੀਕ ਆਓ ਸਾਹਮਣੇ ਕਹਿੰਦੇ ਭੂਰੀਏ ਦੀ ਇਹ ਰੇਣਾ ਦੇ 500 ਰੁਪਏ ਤੱਕ ਆਵੇਗਾ ਸਾਡੇ ਜਗਪਾਲ ਖਹਿਰਾ ਤੇ ਨਾਲ ਕਹਿੰਦੇ ਰਪਾਲ ਖੈਰਾ ਸਾਡੇ ਵੀਰ ਨੇ ਉਹਨਾਂ ਵੱਲੋਂ ਕਹਿੰਦੇ ਆਹ 500 ਰੁਪਈਆ ਦੀਆਂ ਰੇਟਾਂ ਦੇ ਉੱਪਰ ਦਿੱਤਾ ਜਾਵੇਗਾ ਲਓ ਬੁੜੀਏ ਕਹਿੰਦੇ ਇੱਕ ਤਗੜਾ ਨੰਬਰ ਜੋੜਦਾ ਹੋਇਆ ਕਾਲੂ ਕਹਿੰਦੇ ਬਲੇਰ ਕੋਟਲੇ ਦੀ ਧਰਤੀ ਹੈ 4 ਤਰੀਕ ਨੂੰ ਕਹਿੰਦੇ ਸੰਗਤਕਲ 5 ਨੂੰ 8 ਦੇ ਵਿੱਚ ਬੱਲੇ ਬੱਲੇ 8 ਨੂੰ ਸਾਰੀ ਦੀ ਧਰਤੀ ਲਓ ਊ ਪੰਜੋਖਰਾ ਸਾਹਿਬ ਉਹ ਵੱਡੇ ਮੇਲੇ ਨੇ ਉਹ ਸ਼ਾਦੀ ਆ ਗਿਆ ਆਹ ਸ਼ਹਿਯਾਦ ਅਲੀ ਮੇਰੇ ਵੀਰੇ 41 41 ਹਜ਼ਾਰ ਵਾਲੀਆਂ ਅਮਰੀਕ ਦੇ ਕਹਿਣ ਵਾਂਗੂੰ ਪੈਂਦੀਆਂ ਅੱਜ ਮੇਲਾ ਸੰਘੇੜਿਆਂ ਵਾਲਾ 1 ਜਨਵਰੀ ਦਾ ਦਿਨ ਹੈ ਨਵੇਂ ਸਾਲ ਦੇ ਵਿੱਚ ਕੌਣ ਬੈਸਟ ਬਣਦਾ ਘਾਂਗੇ ਵਾਲਾ ਹੋ ਗਿਆ ਮੂਰੇ ਹੋ ਗਿਆ ਮੂਰੇ ਸਾਜੀ ਤੇ ਘਾਂਗੇ ਵਾਲਾ ਸਾਜੀ ਤੇ ਘਾਂਗੇ ਵਾਲਾ ਗੁਰਵਿੰਦਰ ਗੁਰਵਿੰਦਰ ਆਓ ਫਤਿਹ ਕਾਰ ਬਜ਼ਾਰ ਜਤਿੰਦਰ ਕੈਨੇਡਾ ਜੀ ਕਹਿੰਦੇ 1100 ਰੁਪਿਆ ਸਾਜੀ ਵੀ ਇਹ ਗੋਡੀਆਂ ਦੇ ਉੱਪਰ 1100 ਰੁਪਿਆ ਜਾਵੇਗਾ ਸਾਜੀ ਦੀ ਰੀਡਾ ਤੇ 1100 ਦਿੱਤਾ ਜਾਵੇਗਾ ਆ ਜੱਸੇ ਦੇ 1100 ਰੁਪਿਆ ਵਿੱਕੀ ਮਹੱਤਜੀ ਉਹਨਾਂ ਵੱਲੋਂ ਐ ਬਲਪ੍ਰੀਤ ਬੱਬਲੂ ਜੀ ਸਾਡੇ ਇਹ 1100 ਆ ਜਫੇ ਦੇ ਉੱਪਰ ਲਾਹੇ ਵਾਲੇ ਦੇ ਜੱਫੇ ਗੁਰਪ੍ਰੀਤ ਬਾਬਾ ਜੀ ਕਹਿੰਦੇ 500 ਦੇਵਾਂਗੇ ਬੋਰੀਆਂ ਤੇ ਕਹਿੰਦੇ ਕੈਨੇਡਾ ਦੇ ਕੱਪ ਦਾ ਬੈਸਟ ਬਣਿਆ ਰਵੀ ਪ੍ਰਿੰਦਰ ਸਿੰਘ ਪਰਾੜ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਸਟ੍ਰਾਈਕ ਕਰਦਾ ਪਰ ਬੋਰੀਆਂ ਭੱਜ ਗਏ ਉਧਰ ਵੀਰ ਹੈ ਸਾਡੇ ਰਵੀ ਸਾਹਲ ਕਹਿੰਦਾ ਇੱਕ ਜਫਾ 2100 ਦਾ ਕਾਂਗਿਆਣ ਦਾ ਇੱਕ ਜਫਾ 2100 ਦਾ ਕਿਹਦੇ ਵੱਲੋਂ ਭਾਈ ਗੋਰਾ ਫੌਜੀ ਹਨੀ ਫੌਜੀ ਅੰਬਰ ਦਾ ਆਸਟ੍ਰੇਲੀਆ ਵੀਰ ਆ ਸਾਡੇ ਆਮਣਾ ਗੁਰੂ ਸਰ ਕਹਿੰਦੇ ਵੀ 2100 ਦਾ ਜਫਾ ਲਖੜਾ ਰੇਡ ਪੈਂਦੀ ਹਾਕਮ ਵਾਲੀਆ ਹਾਕਮ ਵਾਲੀਆ ਰੈਂਬੋ ਆ ਲਾ ਗਿਆ ਟਿਕਾਣੇ ਗੱਲਾਂ ਔਰ ਲਾ ਗਿਆ ਟਿਕਾਰੇ ਕਿ ਗੱਲ ਗੱਲੇ ਉੱਤੇ ਅਲੀ ਪਗਾਉਣਾ ਔਰ ਲੱਗਦਾ ਮਾਨਸਾ ਬੱਲਦਾ ਗੱਲ ਗੱਲੇ ਉੱਤੇ ਅਲੀ ਪਗਾਉਣਾ ਲੱਗਦਾ ਮਾਨਸਾ ਬੱਲਦਾ ਰੇਡ ਪੈ ਗਈ ਅਮਰ ਉਧਰ ਚਰਨ ਤੁੰਗਾ ਢੇੜੀ ਜਸ਼ਨ ਦੀ ਕੌਡੀ ਦੇ 500 ਦੇਣਗੇ ਚਰਨ ਤੁੰਗਾ ਢੇੜੀ ਔਰ ਲੇਟ ਹੋ ਗਿਆ ਮੈਸਰਾ ਕੜੂ ਕਨੇਡਾ ਦੇ ਨਾਲ ਜਗ ਹਰਪਾਲ ਖੇਰਾ ਉਹਨਾਂ ਵੱਲੋਂ ਜੇ ਉਧਰ ਕਹਿੰਦੇ ਵੀ ਰੈਂਬੋ ਦੇ ਜੱਫੇ ਦੇ ਉੱਪਰ ਵੀ 500 कुरविंद्र जफे के उपर भी पांच सौ दिता जाएगा आ नंबर किर जी बोलो बड़ा गया नंबर नंबर कि जशन के लिए है ਯਾਰ ਤੁਸ ਕੋ ਗਾਹੇੜੀ ਵੀਰ ਵੜ ਕੇ ਆਓ ਜੇ ਜੱਗੂ ਹੁਣ ਜੱਫਾ ਲਾ ਕੇ ਤੇ 500 ਜਿਹੜਾ ਆ ਕੀ ਹੋ ਗਿਆ ਵੀਰਾ ਜੀ ਵੀਰ ਹੋ ਤੁਸੀਂ ਮੇਰੇ ਭਰਾ ਉਹ ਦੋ ਹੋਦੇ ਦੋ ਦੋ ਦੇ ਹਟ ਕਰ ਲੈ ਫਿਰ ਵੇਖੋ ਦੋ ਆ ਨੰਬਰ ਕਿੰਦਾ ਹੋਲਡ ਹੈ ਜੀ ਹੋਲਡ ਆ ਨੰਬਰ ਹੋਲਡ ਹੈ ਥੋੜੀ ਗੌਰ ਕਰਿਓ ਆਹ ਨੰਬਰ ਹੋਲਡ ਹੈ ਲਓ ਸਾਹਮਣੇ ਕਹਿੰਦੇ ਨੌਜੋੜ ਸ਼ਾਜੀ ਕਬੱਡੀ ਪਾਉਂਡ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ ਇਹ ਸ਼ਾਜੀ ਹੈ ਨੌਜੋੜ ਸ਼ਹਿਜਾਦ ਅਲੀ ਸ਼ੰਗਰਪੁਰੇ ਵਾਲਾ ਕਬੱਡੀ ਪਾ ਰਿਹਾ ਚਾਰੇ ਤਿਆਰ ਆਹ ਚਾਰਾਂ ਦੇ ਵਿੱਚ ਕਹਿੰਦੇ ਰੈਂਬੋ ਵਰਗੇ ਇਹ ਬੱਡੇ ਨਾਮ ਦੇ ਦਾ ਖੇਡ ਕਬੱਡੀ ਦੇ ਲਓ ਰੈਂਬੋ ਕਹਿੰਦੇ ਇੱਕ ਟਰਾਈ ਤੇ ਕੀਤੀ ਉਧਰ ਘਾਗੇ ਦਾ ਗੁਰਵਿੰਦਰ ਸਿੰਘ ਹੈ ਜਿਹਦੇ ਪਿੰਡ 19 ਤਰੀਕ ਨੂੰ ਬਹੁਤ ਵੱਡਾ ਮੇਲਾ ਹੋਵੇਗਾ ਆਹ ਕਹਿੰਦੇ ਭੂਰੀਆ ਰੇਡ ਪਾ ਰਿਹਾ ਆਉ ਕਾਲੇ ਕਾਰੋ ਜੱਲ ਮੁੰਡੇ ਦੇ ਅਜੀ ਫੌਜੀ ਵਰਗੇ ਭਰਾ ਨੇ ਸਾਡੇ ਆਪਣੇ ਵਰਗੇ ਗੁਰੂ ਸ੍ਰੀ ਇਹ ਕਹਿੰਦੇ ਜੇ ਘਾਂਗੇ ਵਾਲਾ ਸ਼ਾਦੀ ਨੂੰ ਜਫਾ ਲਾਵੇ ਤੇ 5100 ਤਾਂ ਜਾਣਾ ਨਹੀਂ ਫਿਰ ਸ਼ਾਦੀ ਦਾ ਭਾਈ ਇੱਕ ਪਾਸੇ ਲਾਉਣੇ ਪੈਸੇ ਭਾਈ ਦੋਨੇ ਪਾਸੇ ਜੇ ਸ਼ਾਦੀ ਪੱਜ ਕੇ ਫਿਰ ਸ਼ਾਦੀ ਨੂੰ 5100 ਸ਼ਾਦੀ ਭੱਜ ਗਿਆ ਤੇ ਸ਼ਾਦੀ ਨੂੰ 5100 ਫਿਰ ਇਹ ਤੇ ਰੀਅਲ ਆ ਨਾ ਸਹੀ ਆ ਨਾ ਅਮਰੀਕ ਬਾਈ ਜਾਂ ਤੇ ਫਿਰ ਰੇਡਰ ਦਾ ਜਾਂ ਫਿਰ ਜਾਫੀ ਦਾ ਆਹ ਵੱਡੇ ਵੀਰ ਕਹਿੰਦੇ ਵੀ ਚੱਕਰੀ ਕੋਈ ਨਹੀਂ ਰੇਡ 5100 ਦੀ ਆ ਘੰਗੇ ਵਾਲਿਆ 5100 ਦੀ ਰੇਡ ਖੇਡ ਮੈਦਾਨ ਦੇ ਵਿੱਚ ਪਈ ਹੋਈ ਆ ਟੱਕਰ ਸਿਰੇ ਦੀ ਗੁਰਵਿੰਦਰ ਇੱਥੇ ਰੱਖ ਆਹ ਲੱਗ ਗਿਆ 5100 ਦਾ ਅਮਰੀਕ ਦੱਸੀ ਕਿਹਦੇ ਕਿਹਦੇ ਵੱਲੋਂ 5100 ਆ ਆਹ ਸਾਹਮਣੇ ਹੋਰੇ ਫੌਜੀ ਹੋੜੀ ਸਾਡੇ ਵੀਰ ਨੇ ਹਾਲੀ ਫੌਜੀ ਹੋੜੀ ਇਹਨਾਂ ਨੇ Google Pay ਕਰਨਾ ਪਿਆ ਜਿੱਤੇ ਮਰਜ਼ੀ ਕਰਾ ਲੋ ਕਰਾ ਲੋ ਸਾਡੀ ਨੂੰ ਕਰਵਾ ਲੋ ਗੌਰਵ ਗੌਰਵ ਦੱਸ ਦੀ ਵੀ ਕਿਹਨੂੰ ਕਰਵਾਉਣੇ ਕਰਵਾ ਲੋ ਲਓ ਸਾਹਮਣੇ ਨੰਬਰ ਇਸ ਵੇਲੇ ਬੂਰੀਆ ਜੋੜ ਗਿਆ ਆਪਣੀ ਟੀਮ ਦੇ ਲਈ ਲਓ ਬੂਰੀਆ ਕਹਿੰਦੇ ਇੱਕ ਤਕੜਾ ਨੰਬਰ ਜੋੜਦਾ ਹੋਇਆ ਆਓ ਸਾਹਮਣੇ ਅੰਬੇ ਦੀ ਕਬੱਡੀ ਪੈ ਰਹੀ ਹੈ ਉਥੇ ਕਹਿੰਦੇ ਭੋਰੂ ਕੈਨੇਡਾ ਗੱਗੀ ਗਿਲ ਕੈਨੇਡਾ ਨਾਲ ਦਰਪੈ ਭੱਦਲਵੱਡ ਆਓ ਸਾਹਮਣੇ ਅੰਬਾ ਤੇ ਜੱਗੂ ਅੰਬਾ ਤੇ ਜੱਗੂ ਅੰਬਾ ਤੇ ਜੱਗੂ ਉਹ ਭਾਈ ਭਾਈ ਹਰ ਜਾ ਪਾਸੇ ਯਾਰ ਪਤਾ ਕੀ ਆ ਵੱਡੇ ਭਾਈ ਯਾਰ ਪਲੇਅਰ ਆ ਪਲੇਅਰਾਂ ਦੇ 7 ਵਜੇ ਜੁਮੇਵਾਰ ਕੌਣ ਇਹ ਗੱਲ ਦਾ ਵੀਰੇ ਯਾਰ ਯਾਰ ਥੋੜਾ ਜਿਹਾ ਪਲੀਜ਼ ਤੁਸੀਂ ਭਾਈਓ ਵੀਰਓ ਤੁਸੀਂ ਬੇਤੀ ਹੈ ਵੀਰੇ ਕਿੰਨੀ ਭਾਈ ਦੋ ਬੰਦੇ ਭੇਜਦੇ ਭਰਾਵਾਂ ਕੇ ਯਾਰ ਇਧਰਲੇ ਪਾਸੇ ਕਿੰਨੀ ਥੋੜਾ ਜਿਹਾ ਦੇਖਿਓ ਸੋਹਣੇ ਭਾਈ ਵੀਰ ਵੜ ਕੇ ਤੁਸੀਂ ਭਾਈਓ ਸਾਰੇ ਭਰਾ ਅਗਲੀ ਰੇਡ ਦੇਖਾਂਗੇ ਵੀ ਕੌਣ ਪਾਵੇਗਾ ਕਿਰਪਾ ਕਰਕੇ ਧਾਰੂ ਪੀਕੇ ਭਰਾ ਵੜ ਕੇ ਗਰਾਊਂਡ 'ਚ ਨਾ ਵੜੋ ਯਾਰ ਖਿਡਾਰੀਆਂ ਦੀ ਮਿਹਨਤ ਆ ਬਾਈ ਘਰੇ ਬੈਠਣਾ ਬਹੁਤ ਔਖਾ ਹੈ ਜੇ ਕਿਸ ਨੇ ਛੱਟ ਫੇਟ ਲਾ ਗਈ ਵੀਰਾ ਵੜ ਕੇ ਹੱਸ ਵੜ ਕੇ ਵੇਂਦੀ ਹੈ ਆਹ ਸਾਹਮਣੇ ਕਹਿੰਦੇ ਰੇਡ ਪੂਰੀਏ ਦੀ ਅਮਰੀਕ ਸਾਹਮਣੇ ਪੂਰੀਏ ਦੀ ਕਬੱਡੀ ਪੈ ਰਹੀ ਹੈ ਪੂਰੀਏ ਕਹਿੰਦੇ ਸੀਸਰ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ ਆਹ ਸਾਹਮਣੇ ਪੂਰੀਏ ਸੀਸਰ ਇੱਕ ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਆਹ ਸ਼ਹਿਜਾਦ ਹੈ ਨੋਇਣ ਸ਼ਕਰਪੁਰੇ ਵਾਲਾ ਕਹਿੰਦੇ ਅੱਬੂ ਦਾ ਹੌਸਲਾ ਅੰਮੀ ਦੀਆਂ ਦਵਾਵਾਂ ਨੇ ਅੱਬੂ ਦਾ ਹੌਸਲਾ ਤੇ ਅੰਮੀ ਦੀਆਂ ਦਵਾਵਾਂ ਨੇ ਇਹ ਕਹਿੰਦੇ ਟ੍ਰਾਂਟੋ ਕੱਪ ਦਾ ਬੈਸਟ ਹੈ ਮੇਰੇ ਮਿੱਤਰੋ ਜਿਹੜਾ ਹੁਣ ਕਬੱਡੀ ਪਾ ਰਿਹਾ ਉਹ ਦਰਦ ਕਹਿੰਦੇ ਪਿੰਡ ਸਗੇੜੇ ਦੀ ਆਜ ਕਹਿੰਦੇ ਰੰਬੋ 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 ਔਰ ਰੰਬੋ ਟਰਾਈ ਕਰਦਾ ਨੰਬਰ ਕਹਿੰਦੇ ਰੇਡਰ ਦਾ ਕਾਲੇ ਆ ਨੌਜੋਨ ਆਹ ਸਾਹਮਣੇ ਕਹਿੰਦੇ ਕਬੱਡੀ ਪੈ ਗਈ ਹੈ ਇਹ ਮੁੰਡੇ ਜਿਹੜੇ ਗਰਾਊਂਡ ਦੇ ਵਿੱਚ ਖੇਡ ਰਹੇ ਹੈ ਸ਼ਾਜੀ ਕਹਿੰਦਾ 14 ਨੂੰ ਸਾਰੇ ਸ਼ਕਰਪੁਰੇ ਮਿਲਣਗੇ ਤੇ ਸ਼ਾਜੀ 19 ਨੂੰ ਸਾਰੇ ਘਾਂਗੇ ਮਿਲਣਗੇ ਇਹ ਵੀ ਰੀਕੇ ਵੀ ਗੱਲਾਂ ਵੱਖਰੀਆਂ ਪਿਆਰ ਹੈ ਮੁੰਡਿਆਂ ਦਾ ਔਰ ਸਾਹਮਣੇ ਰੇਡ ਬੂਰੀਏ ਦੀ ਹਰਪਾਲ ਖੇਰਾ ਪੂਰੂ ਕੈਨੇਡਾ ਉਹ ਕਹਿੰਦੇ ਵੀ 500 ਦਿੱਤਾ ਜਾਵੇਗਾ ਬੂਰੀਏ ਵੀ ਆਹ ਰੇਡ ਦੇ ਉੱਪਰ 500 ਦਿੱਤਾ ਜਾਵੇਗਾ ਬੱਟ ਮੈਂ ਆ ਕੀ ਹੋ ਗਿਆ ਜੀ ਜਿਹੜਾ ਜਸ਼ਨ ਦੀ ਰੇਡ ਤੇ ਹੋੜ ਸੀਗਾ ਜੀ ਉਹ ਨੰਬਰ ਸੁਰ ਸਿੰਘ ਵਾਲੇ ਦੀ ਟੀਮ ਦਾ ਹੈ ਉਹ ਨੰਬਰ ਸੁਰ ਸਿੰਘ ਵਾਲੇ ਦੀ ਟੀਮ ਦਾ ਹੈ ਜਿਹੜਾ ਜਸ਼ਨ ਦਾ ਹੋੜ ਸੀਗਾ ਉਹ ਨੰਬਰ ਮੈਨੂੰ ਲੱਗਦਾ ਵੀ ਸ਼ੋਸ਼ਕ ਵਾਲੇ ਫੂਲੇ ਦਾ ਮੇਰੇ ਵੀਰੋ ਆਹ ਗੱਲਾਂ ਕਹਿੰਦੇ ਟਕਾੜੇ ਆ 41 41000 ਕਬੱਡੀ ਸ਼ਾਜੀ ਦੀ ਕਬੱਡੀ ਕਹਿੰਦੇ ਸ਼ਾਜੀ ਦੀ ਆਹ ਕਬੱਡੀ ਕਹਿੰਦੇ ਸ਼ਾਜੀ ਦੀ ਪੈ ਰਹੀ ਹੈ ਉਧਰ ਕਹਿੰਦੇ ਵੀ ਗੋਰਾ ਫੌਜੀ ਤੇ ਹੰਲੀ ਫੌਜੀ ਉਹ ਵੀਰ ਕਹਿੰਦੇ ਵੀ ਜੇ ਫੂਲਾ ਜਫਾ ਲਾ ਗਿਆ ਤੇ ਅਸੀਂ 1100 ਦੇਵਾਂਗੇ ਜੇ ਹੁਣ ਫੂਲਾ ਜਫਾ ਲਾ ਗਿਆ ਘਾਗੇ ਦਾ ਗੁਰਵਿੰਦਰ ਤੇ ਸ਼ਾਦੀ ਘਾਗੇ ਦਾ ਗੁਰਵਿੰਦਰ ਤੇ ਸ਼ਾਦੀ ਬੱਲੇ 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 ਬਾਪੂ ਚੰਨਨ ਸਿੰਘ ਦਾ ਪੁੱਤ ਨਹੀਂ ਯੋਰੀਸਾ ਆ ਜੱਸਾ ਕਹਿੰਦੇ ਘਾਗੇ ਵਾਲਾ ਗੱਲ ਬੜਾ ਗਿਆ ਆ ਹੁੰਦਾ ਪਿਆਰ ਖਿਡਾਰੀਆਂ ਦਾ ਨਿਮਰਤਾ ਬਾਤ ਹੈ ਬੱਸੀਆਂ ਵਾਲਿਆ ਕਰਵਿੰਦਰ ਚ ਨਿਮਰਤਾ ਬਹੁਤ ਹੈ ਜੇ ਨੀਤਾ ਸਾਫ ਹੈ ਜਿੱਕੇ ਰੱਬ ਨੇ ਲਿਕੋਕੇ ਵੀ ਉਰੀਕ ਹੋਰਪ੍ਰੀਤ ਬਾਬਾ ਉਹਨੇ 500 ਕੋਈ ਦਾ ਕਰ ਦਿੱਤਾ 8 12 ਇੱਕ ਹੋਰ 8 12 ਇੱਕ ਹੋਰ ਥੋੜਾ ਜਿਹਾ ਕਬੱਡੀ ਦੀ ਗੱਲ ਕਰ ਲਈਏ ਪੂਰੀਆ ਕਹਿੰਦੇ ਸੀਸਰ ਦੀ ਧਰਤੀ ਦਾ ਪੂਰੀਆ ਕਬੱਡੀ ਪਾ ਰਿਹਾ ਹੈ ਸ਼ੀਸ਼ਰ ਵਾਲਾ ਪੂਰੀਆ ਕੰਬੈਨਾਵਾ ਜਿੱਤੋ ਟਕਟਾਵਾ ਜਿੱਤੋ ਅੱਜ 41000 ਜਿੱਤਨੋਂ ਫਿਰਦਾ ਸਿਸਰ ਵਾਲਾ ਪੂਰੀਆਂ ਤੇ ਸ਼ੋਸ਼ਕ ਵਾਲਾ ਫੂਲਾ ਫੂਲਾ ਤੇ ਪੂਰੀਆਂ ਪੂਰੀਆਂ ਤੇ ਫੂਲਾ ਉਹ ਸਾਹਮਣੇ ਕਿਹਦੇ ਨੰਬਰ ਜੁੜ ਗਿਆ ਐ ਸਮਾਪਤ ਬੋਲੇ 22 ਸਤਿ ਸ਼੍ਰੀ ਅਕਾਲ ਆਓ ਜੀ ਬੈਠ ਦੱਸਿਏ ਕਿਹੜੇ ਖਿਡਾਰੀ ਬਣੇ ਐ ਫਾਸਟ ਟੀਮ ਆਲਮਗੀਰ ਸਾਹਿਬ ਸੈਕੰਡ ਟੀਮ ਜਿਹੜੀ ਸੁਰ ਸਿੰਘ ਵਾਲਾ ਅੱਜ ਦੇ ਮੇਲੇ ਤੇ ਸੀਸਰ ਵਾਲੇ ਪੂਰੀਏ ਨੇ 8 ਕਬਡੀਆਂ ਪਾ ਕੇ 8 ਨੰਬਰ ਲੈ ਆ ਮੇਰੇ ਵੀਰੋ 41000 ਦਾ ਜੇਤੂ ਸੀਸਰ ਵਾਲਾ ਪੂਰੀਆ ਅੱਜ ਦੇ ਮੇਲੇ ਤੇ 8 ਕਬਡੀਆਂ ਪਾ ਕੇ 8 ਨੰਬਰ ਲੈ ਕੇ Shishermana sure Buri.